ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਦੇ ਸਸਪੈਂਡ ਕੀਤੇ ਜਾ ਚੁੱਕੇ ਅਕਾਊਂਟੈਂਟ ਵਿਸ਼ਾਲ ਸ਼ਰਮਾ ਦੇ ਖਿਲਾਫ ਅੰਮ੍ਰਿਤਸਰ ਵਿਜੀਲੈਂਸ ਬਿਊਰੋ ਵੱਲੋਂ ਇੱਕ ਹੋਰ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਵਾਰ ਉਸ ਤੇ ਆਰੋਪ ਨੇ ਕਿ ਪੰਤਾਲੀ ਲੱਖ ਰੁਪਏ ਦੀ ਉਹਨੇ ਰਿਸ਼ਵਤ ਲਈ। ਇਸ ਤੋਂ ਪਹਿਲਾਂ ਵੀ ਉਸ ਨੂੰ ਪਚੱਤਰ ਲੱਖ ਰੁਪਏ ਰਿਸ਼ਵਤ ਲੈਣ ਦੇ ਆਰੋਪਾਂ ਦੇ ਹੇਠਾਂ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਉਹ ਜੁਡੀਸ਼ਰੀ ਕਸਟਡੀ ਦੇ ਵਿੱਚ ਹੈ ਤੇ ਬਹਾਨਾ ਬਣਾ ਕੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਣ ਵਾਸਤੇ ਦਾਖਲ ਹੋ ਗਿਆ ਤਾਂ ਕਿ ਉਹਨੂੰ ਜੇਲ੍ਹ 'ਚ ਨਾ ਜਾਣਾ ਪਵੇ। ਸਾਰਾ ਦਾ ਸਾਰਾ ਇੰਪਰੂਵਮੈਂਟ ਟਰੱਸਟ ਇੱਕ ਵਾਰ ਫੇਰ ਸਵਾਲਾਂ ਦੇ ਘੇਰੇ 'ਚ ਆ ਗਿਆ। ਉੱਥੇ ਜਿੰਨੀ ਕਰਪਸ਼ਨ ਹੈ, ਸ਼ਾਇਦ ਇੰਨੀ ਕਰਪਸ਼ਨ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਨਹੀਂ ਹੋਣੀ। ਹੁਣ ਵਿਜੀਲੈਂਸ ਨੇ ਵਿਸ਼ਾਲ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਉਣ ਦੀ ਤਿਆਰੀ ਕਰ ਲਈ ਹੈ ਤੇ ਇਸ ਨੂੰ ਲੈ ਕੇ ਮਾਨਯੋਗ ਅਦਾਲਤ ਦੇ ਵਿੱਚ ਐਪਲੀਕੇਸ਼ਨ ਵੀ ਦਾਇਰ ਕਰ ਦਿੱਤੀ ਹੈ। ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਦਾ ਫੇਰ ਤੋਂ ਰਿਮਾਂਡ ਹਾਸਲ ਕਰਕੇ ਉਸ ਕੋਲੋਂ ਪੁੱਛਗਿੱਛ ਕੀਤੀ ਜਾਏਗੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਵਿਸ਼ਾਲ ਸ਼ਰਮਾ, ਜਿਸ ਨੇ ਕਿ ਹੈਂਡੀਕੈਪ ਕੋਟੇ ਦੇ ਵਿੱਚ ਸਰਕਾਰੀ ਨੌਕਰੀ ਹਾਸਲ ਕੀਤੀ, ਹਾਲਾਂਕਿ ਉਹ ਟੈਂਪਰੇਰੀ ਹੈਂਡੀਕੈਪਡ ਹੈ, ਉਹਦੀ ਪਰਮਾਨੈਂਟ ਡਿਸਐਬਿਲਿਟੀ ਨਹੀਂ ਸੀ। ਉਸ ਉੱਤੇ ਇਲਜ਼ਾਮ ਹੈ ਕਿ ਉਸਨੇ ਇਸ ਕੇਸ ਦੇ ਵਿੱਚ ਵੀ ਜ਼ਮੀਨ ਦਾ ਮੁਆਵਜ਼ਾ ਜਾਰੀ ਕਰਾਉਣ ਦੇ ਬਦਲੇ ਦੇ ਵਿੱਚ ਪੰਤਾਲੀ ਲੱਖ ਰੁਪਏ ਦੀ ਰਿਸ਼ਵਤ ਲਈ। ਸ਼ਿਕਾਇਤਕਰਤਾ ਹੈ ਮੇਜਰ ਸਿੰਘ, ਪੁੱਤਰ ਬਖਸ਼ੀਸ਼ ਸਿੰਘ, ਵਾਸੀ ਪੱਤੀ ਬਹਿਣੀਵਾਲਾ, ਸਮਰਾ ਬਿਲਡਿੰਗ ਮਟੀਰੀਅਲ, ਮੇਨ ਰੋਡ, ਦੁਬੁਰਜੀ ਪਿੰਡ, ਸੁਲਤਾਨਵਿੰਡ, ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਐਂਟੀ ਕਰਪਸ਼ਨ ਹੈਲਪਲਾਈਨ ਦੇ ਉੱਤੇ ਸ਼ਿਕਾਇਤ ਕੀਤੀ ਗਈ ਸੀ, ਜਿਸ ਦੀ ਪੜਤਾਲ ਕੀਤੀ ਵਿਜੀਲੈਂਸ ਵੱਲੋਂ ਤੇ ਅਫਸਰਾਂ ਨੇ ਪਾਇਆ ਕਿ ਨਗਰ ਸੁਧਾਰ ਟਰਸਟ ਇੰਪਰੂਵਮੈਂਟ ਟਰਸਟ ਵੱਲੋਂ ਨਿਊ ਅੰਮ੍ਰਿਤਸਰ ਦੇ ਵਿਖੇ ਸਾਲ ਉੱਨੀ ਸੌ ਅਠਾਨਵੇਂ ਦੇ ਵਿੱਚ ਰਕਬਾ ਅਕਵਾਇਰ ਕੀਤਾ ਗਿਆ ਸੀ, ਜਿਸ ਦੇ ਵਿੱਚ ਸ਼ਿਕਾਇਤਕਰਤਾ ਮੇਜਰ ਸਿੰਘ ਦੇ ਪਿਤਾ ਬਖਸ਼ੀਸ਼ ਸਿੰਘ, ਚਾਚਾ ਜਗਜੀਤ ਸਿੰਘ ਤੇ ਹਰਜੀਤ ਸਿੰਘ ਦੀ ਕਰੀਬ ਸਾਢੇ ਅੱਠ ਏਕੜ ਜ਼ਮੀਨ ਪਿੰਡ ਸੁਲਤਾਨਵਿੰਡ ਅੰਮ੍ਰਿਤਸਰ ਐਕਵਾਇਰ ਕੀਤੀ ਗਈ ਸੀ, ਜਿਸ ਦਾ ਮੁਆਵਜ਼ਾ ਸਰਕਾਰ ਵੱਲੋਂ ਜਾਰੀ ਕਰ ਦਿੱਤਾ ਗਿਆ ਸੀ। ਮੁਆਵਜ਼ਾ ਘੱਟ ਮਿਲਣ ਤੇ ਬਖਸ਼ੀਸ਼ ਸਿੰਘ, ਉਸ ਦੇ ਭਰਾ ਜਗਜੀਤ ਸਿੰਘ ਤੇ ਹਰਜੀਤ ਸਿੰਘ ਵੱਲੋਂ ਮਾਨਯੋਗ ਅਦਾਲਤ ਅੰਮ੍ਰਿਤਸਰ ਦੇ ਵਿੱਚ ਇੱਕ ਕੇਸ ਦਾਇਰ ਕਰ ਦਿੱਤਾ ਜਾਂਦਾ ਹੈ, ਜਿਸ ਤਰ੍ਹਾਂ ਕਿ ਪਹਿਲੇ ਮਾਮਲੇ ਦੇ ਵਿੱਚ ਹੋਇਆ ਸੀ, ਜਿਸ ਦਾ ਫੈਸਲਾ ਮਾਨਯੋਗ ਅਦਾਲਤ ਸ਼੍ਰੀ ਕਰਮਜੀਤ ਸਿੰਘ ਵੱਲੋਂ President Land Acquisition Claims Tribunal constituted under the Punjab Town Improvement Trust Act Amritsar dated ਚਾਰ ਪੰਜ ਦੋ ਹਜ਼ਾਰ ਉੱਨੀ ਵੀਹ ਪ੍ਰਤੀਸ਼ਤ ਅਵਾਰਡ ਵਾਧੇ ਦਾ ਸ਼ਿਕਾਇਤਕਰਤਾ ਦੇ ਹੱਕ ਦੇ ਵਿੱਚ ਹੋਇਆ ਸੀ, ਜਿਹੜਾ ਕਿ ਕਰੀਬ ਕਰੀਬ ਡੇਢ ਕਰੋੜ ਰੁਪਈਆ ਬਣਦਾ ਸੀ। ਮੇਜਰ ਸਿੰਘ ਆਪਣੇ ਪਿਤਾ ਬਖਸ਼ੀਸ਼ ਸਿੰਘ, ਚਾਚਾ ਜਗਜੀਤ ਸਿੰਘ ਤੇ ਹਰਜੀਤ ਸਿੰਘ ਦੇ ਹੱਕ ਦੇ ਵਿੱਚ ਹੋਏ ਫੈਸਲੇ ਦੇ ਅਨੁਸਾਰ ਵੀਹ ਫੀਸਦੀ ਵਾਧੇ ਦੀ ਰਕਮ ਲੈਣ ਲਈ ਵਿਸ਼ਾਲ ਸ਼ਰਮਾ, ਜਿਹੜਾ ਕਿ ਉਸ ਵੇਲੇ ਇੰਪਰੂਵਮੈਂਟ ਟਰੱਸਟ ਦੇ ਵਿੱਚ ਗ੍ਰੇਡ ਟੂ ਅਕਾਊਂਟੈਂਟ ਸੀਗਾ, ਉਸ ਨੂੰ ਕਈ ਵਾਰੀ ਮਿਲਦਾ ਹੈ। ਵਿਸ਼ਾਲ ਸ਼ਰਮਾ ਵੱਲੋਂ ਸ਼ਿਕਾਇਤਕਰਤਾ ਮੇਜਰ ਸਿੰਘ ਪਾਸੋਂ ਉਸ ਦੇ ਪਿਤਾ ਬਖਸ਼ੀਸ਼ ਸਿੰਘ, ਚਾਚਾ ਜਗਜੀਤ ਸਿੰਘ ਤੇ ਹਰਜੀਤ ਸਿੰਘ ਦੇ ਨਾਂ ਤੇ ਅਵਾਰਡ ਕੀਤੀ ਗਈ ਰਕਮ ਦੇਣ ਦੇ ਬਦਲੇ ਪੰਤਾਲੀ ਲੱਖ ਰੁਪਏ ਦੀ ਬਤੌਰ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਏ ਤੇ ਰਿਸ਼ਵਤ ਦੇਣ ਤੋਂ ਬਿਨਾਂ ਅਵਾਰਡ ਦੀ ਰਕਮ ਨਾ ਦੇਣ ਤੇ ਅੜਿਆ ਰਹਿੰਦਾ। ਪਹਿਲੇ ਕੇਸ ਦੇ ਵਿੱਚ ਵੀ ਇਸ ਦੇ ਵੱਲੋਂ ਪਚੱਤਰ ਲੱਖ ਰੁਪਏ ਦੀ ਰਿਸ਼ਵਤ ਲਈ ਗਈ ਸੀ। ਇਹਨਾਂ ਦਾ ਕੰਮ ਹੁੰਦਾ ਹੈ ਕਿ ਸਰਕਾਰ ਦਾ ਨੁਕਸਾਨ ਨਾ ਹੋਵੇ, ਪਰ ਇਹ ਰਿਸ਼ਵਤਖੋਰ ਦੂਜੀ ਪਾਰਟੀ ਦੇ ਨਾਲ ਰਲ ਜਾਂਦੇ ਨੇ। ਜਦੋਂ ਮਾਮਲਾ ਅਦਾਲਤ ਦੇ ਵਿੱਚ ਜਾਂਦਾ ਹੈ ਤੇ ਅਦਾਲਤ ਦੇ ਵਿੱਚ ਇੰਪਰੂਵਮੈਂਟ ਟਰੱਸਟ ਵੱਲੋਂ ਕੋਈ ਵੀ ਦਲੀਲ ਪੇਸ਼ ਨਹੀਂ ਕਰਦੇ ਤੇ ਨਾ ਹੀ ਕੇਸ ਨੂੰ ਡਿਫੈਂਡ ਕਰਦੇ ਨੇ, ਯਾਨੀ ਕਿ ਸਰਕਾਰ ਦੇ ਕੇਸ ਨੂੰ ਕਮਜ਼ੋਰ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ ਨੇ ਤੇ ਦੂਜੀ ਪਾਰਟੀ ਦੇ ਨਾਲ ਰਲ ਕੇ ਫੈਸਲਾ ਉਹਨਾਂ ਦੇ ਹੱਕਾਂ ਵਿੱਚ ਕਰਵਾ ਕੇ ਤੇ ਲੱਖਾਂ ਰੁਪਏ ਮੋਟੀ ਰਿਸ਼ਵਤ ਲੈਂਦੇ ਨੇ। ਕਿਉਂਕਿ ਜੇ ਫੈਸਲਾ ਸਰਕਾਰ ਦੇ ਹੱਕ ਦੇ ਵਿੱਚ ਆ ਜਾਂਦਾ ਜਾਂ ਇੰਪਰੂਵਮੈਂਟ ਟਰੱਸਟ ਦੇ ਹੱਕ 'ਚ ਫੈਸਲਾ ਆ ਜਾਂਦਾ ਤੇ ਫਿਰ ਇਹਨਾਂ ਚੋਰਾਂ ਨੂੰ, ਇਹਨਾਂ ਭ੍ਰਸ਼ਟ ਅਧਿਕਾਰੀਆਂ ਨੂੰ ਕੁਝ ਹਾਸਲ ਨਹੀਂ ਹੁੰਦਾ। ਇਸ ਕਰਕੇ ਇਹ ਇਹਨਾਂ ਦਾ ਫਾਇਦਾ ਤਾਂ ਹੀ ਹੁੰਦਾ ਜੇ ਦੂਜੀ ਪਾਰਟੀ ਦੇ ਹੱਕ ਦੇ ਵਿੱਚ ਜਿਹੜਾ ਫੈਸਲਾ ਸੁਣਾ ਦਿੱਤਾ ਜਾਵੇ। ਹੁਣ ਮੁਆਵਜ਼ਾ ਦਿਵਾਉਣ ਵਿੱਚ ਵੀ ਇਹਨਾਂ ਦਾ ਹੀ ਵੱਡਾ ਹੱਥ ਹੁੰਦਾ ਤੇ ਥੱਕ ਹਾਰ ਕੇ ਸ਼ਿਕਾਇਤਕਰਤਾ ਮੇਜਰ ਸਿੰਘ ਰਿਸ਼ਵਤ ਦੇਣ ਲਈ ਸਹਿਮਤ ਹੋ ਜਾਂਦਾ ਹੈ, ਜਿਸ ਤੇ ਵਿਸ਼ਾਲ ਸ਼ਰਮਾ ਵੱਲੋਂ ਸ਼ਿਕਾਇਤਕਰਤਾ ਦੇ ਪਿਤਾ ਤੇ ਉਸਦੇ ਚਾਚਾ ਦੇ ਨਾਂ ਤੇ ਬਾਰਾਂ ਬਾਰਾਂ ਲੱਖ ਰੁਪਏ ਦੇ ਤਿੰਨ ਚੈੱਕ ਵੀ ਜਾਰੀ ਕਰ ਦਿੱਤੇ ਜਾਂਦੇ ਨੇ ਤੇ ਸ਼ਿਕਾਇਤਕਰਤਾ ਮੇਜਰ ਸਿੰਘ ਵੱਲੋਂ ਆਪਣੇ ਪਿਤਾ ਬਖਸ਼ੀਸ਼ ਸਿੰਘ, ਚਾਚਾ ਜਗਜੀਤ ਸਿੰਘ ਤੇ ਹਰਜੀਤ ਸਿੰਘ ਦੇ ਖਾਤਿਆਂ ਵਿੱਚੋਂ ਤੀਹ ਲੱਖ ਰੁਪਏ ਵੱਖ-ਵੱਖ ਮਿਤੀਆਂ ਨੂੰ ਕਢਵਾ ਕੇ ਵਿਸ਼ਾਲ ਸ਼ਰਮਾ ਨੂੰ ਦਿੱਤੇ ਜਾਂਦੇ ਨੇ। ਇਹਦਾ ਪੂਰਾ ਰਿਕਾਰਡ ਵੀ ਉਸ ਕੋਲੋਂ ਮੌਜੂਦ ਹੈ। ਵਿਸ਼ਾਲ ਸ਼ਰਮਾ ਬਾਕੀ ਰਹਿੰਦੇ ਪੰਦਰਾਂ ਲੱਖ ਰੁਪਏ ਬਤੌਰ ਰਿਸ਼ਵਤ ਲੈਣ ਦੀ ਜਿੱਦ ਤੇ ਅੜਿਆ ਰਹਿੰਦਾ ਤੇ ਉਸ ਵੇਲੇ ਉਹ ਉਸ ਨੂੰ ਹੋਰ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ। ਵਿਸ਼ਾਲ ਸ਼ਰਮਾ ਵੱਲੋਂ ਪੰਦਰਾਂ ਲੱਖ ਰੁਪਏ ਦਫ਼ਤਰ ਇੰਪਰੂਵਮੈਂਟ ਟਰੱਸਟ ਅੰਮ੍ਰਿਤਸਰ ਦੇ ਬਾਹਰ ਹਾਸਲ ਕਰਕੇ ਸ਼ਿਕਾਇਤਕਰਤਾ ਮੇਜਰ ਸਿੰਘ ਦੇ ਪਿਤਾ ਬਖਸ਼ੀਸ਼ ਸਿੰਘ ਤੇ ਉਹਦੇ ਚਾਚਿਆਂ ਦੇ ਨਾਂ ਚੈੱਕ ਜਿਹੜੇ ਬਣੇ ਹੁੰਦੇ ਨੇ, ਉਹ ਜਮ੍ਹਾਂ ਉਸ ਨੂੰ ਦੇ ਦਿੱਤੇ ਜਾਂਦੇ ਨੇ। ਕਿਸ ਤਰ੍ਹਾਂ ਇਹ ਚੈੱਕ ਪਹਿਲਾਂ ਹੀ ਬਣਾ ਲੈਂਦਾ ਤੇ ਇਹਦੀ ਤੁਸੀਂ ਹਿੰਮਤ ਦੇਖੋ, ਇੰਪਰੂਵਮੈਂਟ ਟਰੱਸਟ ਦੇ ਬਾਹਰ ਹੀ ਪੰਦਰਾਂ ਲੱਖ ਰੁਪਏ ਦੀ ਰਿਸ਼ਵਤ ਉਹਦੇ ਕੋਲੋਂ ਲੈਂਦਾ ਹੈ। ਬਖਸ਼ੀਸ਼ ਸਿੰਘ ਦੇ ਨਾਂ ਤੇ ਚੈੱਕ ਜਾਰੀ ਹੁੰਦਾ ਚੌਂਤੀ ਲੱਖ ਸੰਤਾਲੀ ਹਜ਼ਾਰ ਇੱਕ ਸੌ ਛੱਬੀ ਤੇ ਇੰਨੀ ਹੀ ਰਕਮ ਦੇ ਚੈੱਕ ਜਿਹੜੇ ਆ ਉਸਦੇ ਚਾਚੇ ਜਗਜੀਤ ਸਿੰਘ ਤੇ ਹਰਜੀਤ ਸਿੰਘ ਦੇ ਨਾਂ ਤੇ ਵੀ ਜਾਰੀ ਹੁੰਦੇ, ਯਾਨੀ ਕਿ ਤਿੰਨ ਚੈੱਕ ਜਾਰੀ ਕੀਤੇ ਜਾਂਦੇ ਨੇ। ਕੁੱਲ ਰਕਮ ਬਣਦੀ ਏ ਇੱਕ ਕਰੋੜ ਤਿੰਨ ਲੱਖ ਇਕਤਾਲੀ ਹਜ਼ਾਰ ਤਿੰਨ ਸੌ ਤੇ ਅਠੱਤਰ ਰੁਪਏ, ਜਿਸ ਦੀ ਤਸਦੀਕ ਸ਼ਿਕਾਇਤਕਰਤਾ ਵੱਲੋਂ ਪੇਸ਼ ਕੀਤੀ ਗਈ ਵਿਜੀਲੈਂਸ ਦੀ ਆਡੀਓ ਰਿਕਾਰਡਿੰਗ ਦੇ ਵਿੱਚ ਵੀ ਹੋ ਚੁੱਕੀ ਏ। ਇਸ ਤਰ੍ਹਾਂ ਵਿਸ਼ਾਲ ਸ਼ਰਮਾ ਲੇਖਾਕਾਰ ਦਫ਼ਤਰ ਇੰਪਰੂਵਮੈਂਟ ਟਰੱਸਟ ਅੰਮ੍ਰਿਤਸਰ ਵੱਲੋਂ ਸ਼ਿਕਾਇਤਕਰਤਾ ਮੇਜਰ ਸਿੰਘ ਪਾਸੋਂ ਬਤੌਰ ਰਿਸ਼ਵਤ ਹਾਸਲ ਕਰਨ ਦੇ ਜੁਰਮ ਦੇ ਵਿੱਚ Prevention of Corruption Act ਉੱਨੀ ਸੌ ਅਠਾਸੀ amended by P C Act ਦੋ ਹਜ਼ਾਰ ਅਠਾਰਾਂ ਦਾ ਸ਼ਾਮਲ ਹੋਣਾ ਉਹਦਾ ਪਾਇਆ ਜਾਂਦਾ ਹੈ, ਯਾਨੀ ਕਿ ਇਹਦੇ ਵਿੱਚ ਵਿਸ਼ਾਲ ਨੂੰ ਦੋਸ਼ੀ ਮੰਨਿਆ ਗਿਆ ਹੈ। ਇਸ ਦੇ ਨਾਲ ਹੁਣ ਕਿਹੜੇ-ਕਿਹੜੇ ਅਫਸਰ ਜਾਂ ਸਟਾਫ ਸ਼ਾਮਲ ਹੈ, ਵਿਜੀਲੈਂਸ ਇਸ ਦੀ ਵੀ ਜਾਂਚ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਅੰਮ੍ਰਿਤਸਰ ਵਿਜੀਲੈਂਸ ਵੱਲੋਂ ਵਿਸ਼ਾਲ ਸ਼ਰਮਾ ਨੂੰ ਛੇ ਜਨਵਰੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਪਿਛਲੇ ਮਹੀਨੇ। ਹੁਣ ਜਿਹੜੇ ਬਿੱਲ ਕਰੀਬ ਡੇਢ ਸੌ ਕਰੋੜ ਰੁਪਏ ਦੇ ਵਿਸ਼ਾਲ ਸ਼ਰਮਾ ਵੱਲੋਂ ਪਾਸ ਕੀਤੇ ਗਏ ਨੇ, ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਏ ਨੇ ਕਿ ਆਖਰਕਾਰ ਕਿਹੜੇ ਠੇਕੇਦਾਰਾਂ ਨੇ ਕਿੱਥੇ-ਕਿੱਥੇ ਕਿੰਨੀ ਡਿਵੈਲਪਮੈਂਟ ਕਰਾਈ ਏ ਜਿਹੜੇ ਬਿੱਲ ਇਹਦੇ ਵੱਲੋਂ ਪਾਸ ਕੀਤੇ ਗਏ ਨੇ। ਇਹ ਵੀ ਸੱਚ ਆ ਕਿ ਇੰਪਰੂਵਮੈਂਟ ਟਰੱਸਟ ਦੇ ਵਿੱਚ ਹਰ ਅਫਸਰ, ਹਰ ਕਰਮਚਾਰੀ, ਹਰ ਬੰਦੇ ਦੀ ਕਮਿਸ਼ਨ ਸੈੱਟ ਆ, ਥੱਲਿਓਂ ਲੈ ਕੇ ਉੱਤੋਂ ਤੱਕ ਪੰਦਰਾਂ ਫੀਸਦੀ ਕਮਿਸ਼ਨ ਦੇ ਹਿਸਾਬ ਦੇ ਨਾਲ ਜੇ ਡੇਢ ਸੌ ਕਰੋੜ ਰੁਪਏ ਦੀ ਕਮਿਸ਼ਨ ਹੀ ਮਾਪ ਲਈਏ ਤੇ ਬਾਈ ਕਰੋੜ ਰੁਪਏ ਬਣ ਜਾਂਦੀ ਏ। ਇਹ ਆਰੋਪ ਲੱਗਦੇ ਨੇ, ਕੰਮ ਹੁੰਦਾ ਹੀ ਨਹੀਂ ਤੇ ਪੈਸੇ ਜਿਹੜੇ ਠੇਕੇਦਾਰਾਂ ਦੇ ਖਾਤਿਆਂ 'ਚ ਬਿੱਲ ਪਾਸ ਕਰ ਦਿੱਤੇ ਜਾਂਦੇ ਨੇ ਤੇ ਇਹਦੇ ਬਦਲੇ ਮੋਟੀ ਕਮਿਸ਼ਨ ਲਈ ਜਾਂਦੀ ਏ। ਵਿਸ਼ਾਲ ਜਦੋਂ ਭਰਤੀ ਹੋਇਆ ਸੀ, ਉਸ ਤੋਂ ਪਹਿਲਾਂ ਇਹਦੇ ਕੋਲ ਕੀ ਜਾਇਦਾਦ ਸੀ, ਕੀ ਐਸੈਟ ਸਨ ਇਹਦੇ ਕੋਲ ਤੇ ਹੁਣ ਇਹਦੇ ਕੋਲ ਕੀ ਕੀ ਐਸੈਟਸ ਨੇ, ਤੇ ਇਸ ਨੂੰ ਸਰਕਾਰੀ ਗਵਾਹ ਬਣਾ ਕੇ ਇਹਦੇ ਕੋਲੋਂ ਪੂਰੀ ਪੁੱਛਗਿੱਛ ਕੀਤੀ ਜਾਣੀ ਚਾਹੀਦੀ ਹੈ। ਸਾਨੂੰ ਜੋ ਵਿਜੀਲੈਂਸ ਦੇ ਸੂਤਰਾਂ ਤੋਂ ਪਤਾ ਲੱਗਾ ਕਿ ਇਹ ਹਾਰਡ ਕੋਰ ਕ੍ਰਿਮੀਨਲ ਦੇ ਨਾਲੋਂ ਵੀ ਜ਼ਿਆਦਾ ਜਿਹੜਾ ਦੋਸ਼ੀ ਹੈ, ਵੱਡਾ ਅਪਰਾਧੀ ਹੈ, ਕਿਉਂਕਿ ਵਿਜੀਲੈਂਸ ਦੇ ਅੱਗੇ ਵੱਡੇ ਵੱਡੇ ਮੂੰਹ ਖੋਲਦੇ ਨੇ, ਪਰ ਵਿਸ਼ਾਲ ਸ਼ਰਮਾ ਬਿਲਕੁਲ ਆਪਣਾ ਮੂੰਹ ਨਹੀਂ ਖੋਲ ਰਿਹਾ। ਤੇ ਵਿਜੀਲੈਂਸ ਨੂੰ ਜਦੋਂ ਇਹਦਾ ਤਿੰਨ ਤਿੰਨ ਦਿਨਾਂ ਦਾ, ਦੋ ਵਾਰਾਂ ਛੇ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਇਹਦੇ ਕੋਲੋਂ ਰਾਜ ਖੁਲਵਾਉਣ ਵਾਸਤੇ ਬਹੁਤ ਮੁਸ਼ੱਕਤ ਵਿਜੀਲੈਂਸ ਨੂੰ ਕਰਨੀ ਪਈ ਸੀ। ਵਿਸ਼ਾਲ ਸ਼ਰਮਾ ਤੇ ਇਹ ਵੀ ਆਰੋਪ ਹੈ ਕਿ ਉਸਨੇ ਅਦਾਲਤ ਦੇ ਆਦੇਸ਼ਾਂ ਦੇ ਬਾਵਜੂਦ ਵੀਹ ਫੀਸਦੀ ਵੱਧ ਮੁਆਵਜ਼ਾ ਜਾਰੀ ਕਰਨ ਦੇ ਬਦਲੇ ਮੋਟੀ ਰਿਸ਼ਵਤ ਲਈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਇੰਪਰੂਵਮੈਂਟ ਟਰੱਸਟ ਦੇ ਲਾ ਅਫਸਰ ਗੌਤਮ ਮਜੀਠੀਆ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਉਹ ਵੀਡੀਓ ਤੁਹਾਨੂੰ ਅਸੀਂ ਪਹਿਲਾਂ ਹੀ ਵਿਖਾ ਚੁੱਕੇ ਹਾਂ, ਜਿਹਦੇ ਵਿੱਚ ਗੌਤਮ ਮਜੀਠੀਆ ਪਚੱਤਰ ਲੱਖ ਰੁਪਇਆ ਰਿਸ਼ਵਤ ਲੈਂਦਾ ਤੇ ਕਿਸ ਤਰ੍ਹਾਂ ਉਹ ਪੈਸੇ ਅਲਮਾਰੀ ਵਿੱਚ ਰੱਖਦਾ। ਇਹ ਵੀਡੀਓ ਦੇ ਵਿੱਚ ਕਈ ਵਾਰੀ ਨਾਂ ਲਿਆ ਜਾਂਦਾ ਵਿਸ਼ਾਲ ਦਾ, ਤੇ ਇਸੇ ਰਿਕਾਰਡਿੰਗ ਦੇ ਵਿੱਚ ਇੱਕ ਮੈਡਮ ਦੀ ਵੀ ਗੱਲ ਹੁੰਦੀ ਏ। ਵਿਸ਼ਾਲ ਤਾਂ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਪਰ ਵਿਜੀਲੈਂਸ ਨੂੰ ਹਜੇ ਵੀ ਉਸ ਮੈਡਮ ਦੀ ਭਾਲ ਹੈ ਜਿਹੜੀ ਮੈਡਮ ਇਸ ਦੇ ਵਿੱਚ ਜਿਸ ਮੈਡਮ ਦਾ ਜ਼ਿਕਰ ਕੀਤਾ ਗਿਆ। ਇਸ ਦਾ ਖੁਲਾਸਾ ਅਸੀਂ ਆਪਣੀ ਵੀਡੀਓ ਜਿਹੜੀ ਕਿ ਅਸੀਂ ਛੇ ਜਨਵਰੀ ਨੂੰ ਰਿਲੀਜ਼ ਕੀਤੀ ਸੀ ਉਸ ਦੇ ਵਿੱਚ ਵਿਸਤਾਰ ਦੇ ਨਾਲ ਕਰ ਚੁੱਕੇ ਹਾਂ, ਤੇ ਅੱਜ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਸ ਦਾ ਲਿੰਕ ਤੁਹਾਨੂੰ ਸ਼ੇਅਰ ਕਰ ਰਹੇ ਹਾਂ। ਉਹ ਘਰ ਜਿੱਥੇ ਕਿ ਵਿਸ਼ਾਲ ਸ਼ਰਮਾ ਇਸ ਵੇਲੇ ਰਹਿੰਦਾ, ਸਰਕਾਰੀ ਘਰ ਲਾਰੈਂਸ ਰੋਡ ਦੇ ਕੋਲ, ਦੂਰਦਰਸ਼ਨ ਦਫ਼ਤਰ ਦੇ ਕੋਲ ਦੇ, ਵਿਸ਼ਾਲ ਇਸ ਘਰ ਨੂੰ ਲੈਣ ਵਾਸਤੇ ਵੀ ਇੰਟਾਈਟਲ ਹੀ ਨਹੀਂ ਸੀ, ਤੇ ਇਹ ਘਰ ਉਸਨੇ ਕਿਸ ਤਰ੍ਹਾਂ ਹਾਸਲ ਕੀਤਾ, ਕਿਹੜੇ ਅਫਸਰ ਲਗਾਤਾਰ ਵਿਸ਼ਾਲ ਤੇ ਮਿਹਰਬਾਨ ਰਹੇ, ਇਹ ਸਾਰੀ ਜਿਹੜੀ ਇਹ ਚੀਜ਼ਾਂ ਜਾਂਚ ਦਾ ਵਿਸ਼ਾ ਹੈ। ਹੁਣ ਵਿਜੀਲੈਂਸ ਉਹਨਾਂ ਸਰਟੀਫਿਕੇਟਾਂ ਦੀ ਵੀ ਜਾਂਚ ਕਰ ਰਹੀ ਹੈ ਜਿਸ ਦੇ ਆਧਾਰ ਤੇ ਵਿਸ਼ਾਲ ਵੱਲੋਂ ਨੌਕਰੀ ਹਾਸਲ ਕੀਤੀ ਗਈ ਸੀ। ਵਿਸ਼ਾਲ ਟੈਂਪਰੇਰੀ ਹੈਂਡੀਕੈਪ ਸੀ, ਪਰਮਾਨੈਂਟ ਹੈਂਡੀਕੈਪ ਉਹ ਨਹੀਂ ਸੀ। ਪਹਿਲਾਂ ਡਾਕਟਰ ਇਸ ਨੂੰ ਟੈਂਪਰੇਰੀ ਹੈਂਡੀਕੈਪ ਦਾ ਸਰਟੀਫਿਕੇਟ ਜਾਰੀ ਕਰਦੇ ਨੇ ਤੇ ਬਾਅਦ ਦੇ ਵਿੱਚ ਵਿਸ਼ਾਲ ਤਿੱਕੜਮ ਲੜਾ ਕੇ ਆਪਣੀ ਪਹੁੰਚ ਦੇ ਨਾਲ ਚਾਲੀ ਪਰਸੈਂਟ ਦਾ ਪਰਮਾਨੈਂਟ ਡਿਸੇਬਿਲਟੀ ਸਰਟੀਫਿਕੇਟ ਹਾਸਲ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਜਿਹੜੀ ਕਿ ਇੱਕ ਵੱਡੀ ਸਾਜ਼ਿਸ਼ ਹੈ। ਜਿਹੜੇ ਡਾਕਟਰਾਂ ਵੱਲੋਂ ਵਿਸ਼ਾਲ ਨੂੰ ਟੈਂਪਰੇਰੀ ਅਪਾਹਜ ਦੱਸਿਆ ਜਾਂਦਾ, ਫਿਰ ਉਹੀ ਡਾਕਟਰ ਇੱਕ ਬੋਰਡ ਬਣਾ ਕੇ ਉਸ ਨੂੰ ਪਰਮਾਨੈਂਟ ਚਾਲੀ ਪਰਸੈਂਟ ਜਿਹੜਾ ਡਿਸੇਬਿਲਟੀ ਸਰਟੀਫਿਕੇਟ ਜਾਰੀ ਕਰ ਦਿੰਦੇ ਨੇ। ਹੁਣ ਵਿਜੀਲੈਂਸ ਇਸ ਸਰਟੀਫਿਕੇਟ ਦੀ ਜਾਂਚ ਪੀਜੀਆਈ ਚੰਡੀਗੜ੍ਹ ਤੋਂ ਕਰਾਉਣ ਦੀ ਤਿਆਰੀ ਕਰ ਰਹੀ ਹੈ। ਇਸ ਵੇਲੇ ਵਿਸ਼ਾਲ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਹੈ। ਉਹ ਬਹਾਨੇ ਮਾਰ ਰਿਹਾ ਕਿ ਉਹਦੇ ਕੋਲ ਤੁਰਿਆ ਨਹੀਂ ਜਾਂਦਾ। ਜਦੋਂ ਵੀ ਰਿਸ਼ਵਤਖੋਰ ਕੋਈ ਫੜਿਆ ਜਾਂਦਾ, ਉਹ ਅਕਸਰ ਬਿਮਾਰੀ ਦਾ ਬਹਾਨਾ ਬਣਾਉਂਦਾ ਤੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਹੋ ਜਾਂਦਾ ਹੈ, ਤੇ ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ ਤੇ ਉੱਥੇ ਹੀ ਦਾਖਲ ਰਹਿੰਦਾ ਤੇ ਮੌਜਾਂ ਮਾਰਦਾ, ਤੇ ਜਿੱਦਣ ਹੀ ਜ਼ਮਾਨਤ ਹੁੰਦੀ ਏ ਉਸੇ ਦਿਨ ਠੀਕ ਹੋ ਕੇ ਆਪਣੇ ਘਰ ਨੂੰ ਚਲਾ ਜਾਂਦਾ। ਇਹਨਾਂ ਡਾਕਟਰਾਂ ਨੂੰ ਵੀ ਕੋਈ ਪੁੱਛਣ ਵਾਲਾ ਨਹੀਂ ਇੰਜ ਲੱਗਦਾ। ਇੱਕ ਪੂਰਾ ਨੈਕਸਸ ਚੱਲ ਰਿਹਾ ਜਿਹਦੇ ਵਿੱਚ ਜੇਲ੍ਹ ਦੇ ਅਫਸਰ ਤੇ ਡਾਕਟਰ ਵੀ ਸ਼ਾਮਲ ਨੇ। ਅਸੀਂ ਪੂਰੀ ਜਾਣਕਾਰੀ ਮੰਗਾਂਗੇ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਕਿੰਨੇ ਕੈਦੀਆਂ ਨੂੰ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ, ਕਿੰਨਿਆਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਵੀ ਹਸਪਤਾਲ ਦੇ ਵਿੱਚ ਰੱਖਿਆ ਗਿਆ, ਤੇ ਕਿੰਨੇ ਕੈਦੀ ਐਸੇ ਨੇ ਜਦੋਂ ਉਹਨਾਂ ਨੂੰ ਜ਼ਮਾਨਤ ਮਿਲੀ ਤੇ ਉਸੇ ਦਿਨ ਉਹਨਾਂ ਨੂੰ ਘਰਾਂ ਦੇ ਵਿੱਚ ਭੇਜ ਦਿੱਤਾ ਗਿਆ। ਜਾਂਦੇ ਜਾਂਦੇ ਤੁਹਾਨੂੰ ਵਿਸ਼ਾਲ ਦੀ ਇੱਕ ਹੋਰ ਕਰਤੂਤ ਦੱਸਦੇ ਹਾਂ ਕਿ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਲੋਨ ਲੈ ਲੈਂਦਾ ਬਤਾਲੀ ਕਰੋੜ ਰੁਪਏ ਦਾ ਕਿਸੇ ਦੀ ਮਨਜ਼ੂਰੀ ਤੋਂ ਬਿਨਾਂ ਹੀ, ਜਦ ਕਿ ਲੋਨ ਲੈਣ ਵਾਸਤੇ ਇੱਕ ਪੂਰਾ ਸਿਸਟਮ ਹੈ, ਇੱਕ ਪੂਰੀ ਪ੍ਰਕਿਰਿਆ ਅਪਣਾਉਣੀ ਹੁੰਦੀ ਏ, ਪਰ ਇਸ ਨੂੰ ਕੋਈ ਪਰਵਾਹ ਨਹੀਂ ਹੁੰਦੀ। ਸ਼ਾਇਦ ਨੂੰ ਲੱਗਦਾ ਕਿ ਮੈਂ ਬਹੁਤ ਵੱਡਾ ਰਿਸ਼ਵਤਖੋਰ ਹਾਂ, ਪੈਸੇ ਲੈਂਦਾ ਵੀ ਹਾਂ ਤੇ ਪੈਸੇ ਦੇ ਕੇ ਮੈਂ ਛੁੱਟ ਵੀ ਜਾਵਾਂਗਾ। ਇਹਦੇ ਨਾਲ ਇੰਪਰੂਵਮੈਂਟ ਟਰੱਸਟ ਨੂੰ ਬਹੁਤ ਸਾਰਾ ਨੁਕਸਾਨ ਹੋਇਆ ਸੀ। ਅਸੀਂ ਉਸ ਵੇਲੇ ਦੇ ਚੇਅਰਮੈਨ ਦਮਨਦੀਪ ਸਿੰਘ ਦੇ ਨਾਲ ਵੀ ਗੱਲ ਕੀਤੀ ਸੀ ਤੇ ਉਹਨਾਂ ਨੇ ਸਾਫ਼ ਆਖਿਆ ਸੀ ਕਿ ਭਾਵੇਂ ਉਹ ਪੈਡ ਮੇਰਾ, ਚਿੱਠੀ ਉੱਤੇ ਮੋਹਰ ਮੇਰੀ ਲੱਗੀ ਹੋਈ ਹੈ, ਪਰ ਉਹ ਜਿਹੜਾ ਲੋਨ ਲੈਣ ਦੀ ਸਿਫਾਰਿਸ਼ ਮੇਰੇ ਵੱਲੋਂ ਨਹੀਂ ਕੀਤੀ ਗਈ। ਵਿਸ਼ਾਲ ਵੱਲੋਂ ਆਪਣੀ ਮਰਜ਼ੀ ਨਾਲ ਹੀ ਇਹ ਕਰਜ਼ਾ ਲੈ ਲਿਆ ਗਿਆ, ਜਿਹੜਾ ਕਿ ਇੱਕ ਵੱਡਾ ਸ਼ੜਯੰਤਰ ਸੀਗਾ। ਇਸ ਨੂੰ ਲੈ ਕੇ ਵੀ ਵਿਜੀਲੈਂਸ ਵੱਲੋਂ ਵੀ ਦਮਨਦੀਪ ਸਿੰਘ ਵੱਲੋਂ ਪੁੱਛ ਕੋਲੋਂ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਇਹ ਪੂਰੀ ਬਹੁਤ ਸਾਰੇ ਅਫਸਰ ਸ਼ਾਮਲ ਨੇ, ਕਿਹੜੇ ਉੱਥੇ ਦੇਖੋ ਥੱਲਿਓਂ ਲੈ ਕੇ ਉੱਤੇ ਤੱਕ ਸਭ ਮਾਮਲਾ ਜਿਹੜਾ ਤੰਤਰ ਵਿਗੜਿਆ ਹੋਇਆ, ਆਪਣੀ ਜਿਹੜੀ ਇਹਨਾਂ ਨੂੰ ਵੱਢੀ ਹੈ, ਜਿਹੜੀ ਰਿਸ਼ਵਤ ਹੈ, ਉਹ ਇਹਨਾਂ ਨੂੰ ਮਿਲਦੀ ਰਹਿੰਦੀ ਹੈ। ਇਸ ਕਰਕੇ ਕੋਈ ਇੱਕ ਦੂਜੇ ਦੇ ਖਿਲਾਫ ਮੂੰਹ ਖੋਲਦਾ ਨਹੀਂ। ਇਹ ਤਾਂ ਜੇ ਵੀਡੀਓ ਨਾ ਸਾਹਮਣੇ ਆਉਂਦੀ ਤੇ ਸ਼ਾਇਦ ਵਿਸ਼ਾਲ ਜਿਹੜਾ ਵੱਡਾ ਜਿਹੜਾ ਇੱਕ ਚੋਰ ਕਿਹਾ ਜਾਂਦਾ, ਉਹ ਵੀ ਸਾਹਮਣੇ ਨਾ ਆਉਂਦਾ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਭ੍ਰਸ਼ਟਾਚਾਰ ਦੇ ਵਿੱਚ ਸਾਡਾ ਮੁਲਕ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚੋਂ ਤਰਾਨਵੇਂ ਨੰਬਰ ਤੇ ਆਇਆ। ਠੀਕ ਹੈ ਕਿ ਰਿਸ਼ਵਤਖੋਰ ਮੁੜਦੇ ਨਹੀਂ, ਪਰ ਸਰਕਾਰ ਇਹ ਫੈਸਲਾ ਤੇ ਲੈ ਸਕਦੀ ਹੈ ਨਾ, ਜਿਹੜੇ ਰਿਸ਼ਵਤਖੋਰ ਰੰਗੇ ਹੱਥੀਂ ਫੜੀ ਜਾਂਦੇ ਨੇ ਉਹਨਾਂ ਨੂੰ ਡਿਸਮਿਸ ਕਰਕੇ ਉਹਨਾਂ ਦੀ ਜਾਇਦਾਦ ਤਾਂ ਕੁਰਕ ਕਰ ਸਕਦੀ ਹੈ ਨਾ ਸਰਕਾਰ, ਤੇ ਉਹਨਾਂ ਦੀ ਥਾਂ ਨਵੀਂ ਭਰਤੀ ਤੇ ਕਰ ਹੀ ਸਕਦੀ ਹੈ ਨਾ, ਕਿਉਂਕਿ ਸਸਪੈਂਡ ਕਰਨਾ ਕੋਈ ਸਜ਼ਾ ਨਹੀਂ ਹੁੰਦੀ। ਜਦੋਂ ਇਹਨਾਂ ਨੂੰ ਸਸਪੈਂਡ ਕਰਤਾ ਜਾਂਦਾ ਹੈ ਤੇ ਫਿਰ ਇਹ ਜਿਹੜੇ ਰਿਸ਼ਵਤਖੋਰ ਨੇ ਇਹ ਪੈਂਡਿੰਗ ਇਨਕੁਆਰੀ ਤੇ ਬਹਾਲ ਵੀ ਹੋ ਕੇ ਆ ਜਾਂਦੇ ਨੇ ਤੇ ਬਹਾਲ ਹੋਣ ਮਗਰੋਂ ਸਾਰੀ ਤਨਖਾਹ ਵੀ ਲੈ ਜਾਂਦੇ ਨੇ। ਜਦੋਂ ਕਿਸੇ ਆਮ ਬੰਦੇ ਉੱਤੇ ਤੇ ਕੋਈ ਪਰਚਾ ਹੁੰਦਾ ਹੈ, ਕੋਈ ਕ੍ਰਾਈਮ ਉਹ ਕਰਦਾ ਹੈ ਤੇ ਉਸ ਨੂੰ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ, ਪਰ ਇਹ ਰਿਸ਼ਵਤਖੋਰ ਬਾਰ-ਬਾਰ ਪੋਸਟਿੰਗਾਂ ਲੈ ਕੇ ਫਿਰ ਲੋਕਾਂ ਨੂੰ ਉੱਥੇ ਲੁੱਟਣ ਲੱਗ ਪੈਂਦੇ ਨੇ। ਇਸ ਕਰਕੇ ਸਰਕਾਰਾਂ ਨੂੰ ਇਹਨਾਂ ਰਿਸ਼ਵਤਖੋਰਾਂ ਦੇ ਖਿਲਾਫ ਕੋਈ ਨਵੀਂ ਨੀਤੀ ਤਿਆਰ ਕਰਨੀ ਪਏਗੀ, ਤਾਂ ਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣੂਗਾ, ਨਹੀਂ ਤਾਂ ਰੌਲਾ ਜਿੰਨਾ ਮਰਜ਼ੀ ਪਾਈ ਜਾਓ, ਰਿਸ਼ਵਤਖੋਰੀ ਭ੍ਰਸ਼ਟਾਚਾਰ ਖਤਮ ਨਹੀਂ ਹੋਣਾ। ਫੈਸਲਾ ਜਨਤਾ ਨੇ ਕਰਨਾ ਹੈ। ਆਪਣੇ ਲੀਡਰਾਂ ਕੋਲੋਂ ਸਵਾਲ ਪੁੱਛੋ ਕਿ ਦੇਸ਼ ਲਈ ਕੀਤਾ ਕੀ। ਸਤੱਤਰ ਸਾਲ ਹੋ ਗਏ ਸਾਡੇ ਮੁਲਕ ਨੂੰ ਆਜ਼ਾਦ ਹੋਇਆ, ਹਜੇ ਵੀ ਗਲੀਆਂ ਤੇ ਨਾਲੀਆਂ ਬਣਾਈ ਜਾਂਦੇ ਨੇ, ਫੁੱਟਪਾਥ ਬਣਾਈ ਜਾਂਦੇ ਨੇ, ਹਰ ਸਾਲ ਉੱਥੋਂ ਹੀ ਪੈਸਾ ਖਾਈ ਜਾਂਦੇ ਨੇ। ਅਫਸਰ ਠੇਕੇਦਾਰ ਰਲ ਕੇ ਕਿਸ ਤਰ੍ਹਾਂ ਇਹ ਲੋਕਾਂ ਦੇ ਟੈਕਸ ਦਾ ਪੈਸਾ ਉਹ ਖਾ ਰਹੇ ਨੇ। ਫੈਸਲਾ ਅਸੀਂ ਵਾਰ-ਵਾਰ ਕਹਿ ਚੁੱਕੇ ਹਾਂ, ਜਨਤਾ ਨੇ ਕਰਨਾ ਹੈ। ਤੇ ਸਾਡੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਇਹ ਜਿਹੜੇ ਵੀ ਰਿਸ਼ਵਤਖੋਰ ਨੇ, ਜਿਹੜੇ ਫੜੇ ਜਾ ਚੁੱਕੇ ਨੇ, ਭਾਵੇਂ ਉਹ ਇਸ ਵੇਲੇ ਜ਼ਮਾਨਤਾਂ ਤੇ ਚੱਲ ਰਹੇ ਨੇ, ਉਹਨਾਂ ਨੂੰ ਪ੍ਰਾਈਮ ਪੋਸਟਾਂ ਤੇ ਨਾ ਲਾਇਆ ਜਾਏ, ਉਹਨਾਂ ਨੂੰ ਡਿਸਮਿਸ ਕੀਤਾ ਜਾਏ, ਭਾਵੇਂ ਇਹਦੇ ਲਈ ਕੋਈ ਪਾਲਿਸੀ ਹੀ ਕਿਉਂ ਨਾ ਤਿਆਰ ਕਰਨੀ ਪਵੇ, ਕਿਉਂਕਿ ਪੰਜਾਬ ਦੇ ਵਿੱਚ ਬੜੀ ਬੇਰੁਜ਼ਗਾਰੀ ਹੈ, ਪੰਜਾਬ ਦਾ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਿਹਾ ਹੈ। ਜੇ ਇਹ ਭ੍ਰਸ਼ਟ ਜਿਹੜੇ ਨੇ ਇਹਨਾਂ ਨੂੰ ਸਜ਼ਾ ਦੇ ਤੌਰ ਤੇ ਹੀ ਡਿਸਮਿਸ ਕਰਕੇ ਘਰਾਂ ਨੂੰ ਭੇਜਤਾ ਜਾਵੇ ਤੇ ਫਿਰ ਸ਼ਾਇਦ ਅਸੀਂ ਆਪਣੇ ਨੌਜਵਾਨਾਂ ਨੂੰ ਵਿਦੇਸ਼ ਜਾਣ ਤੋਂ ਵੀ ਰੋਕ ਸਕਾਂਗੇ। ਫੈਸਲਾ ਤੁਸੀਂ ਕਰਨਾ। ਇੰਪਰੂਵਮੈਂਟ ਟਰੱਸਟ ਦੇ ਵਿੱਚ ਜਿਹੜਾ ਵੀ ਭ੍ਰਸ਼ਟਾਚਾਰ ਚੱਲ ਰਿਹਾ ਹੈ, ਉਹਦੇ ਉਸ ਨੂੰ ਲੈ ਕੇ ਅਸੀਂ ਜਿਹੜੀਆਂ ਵੀ ਵੀਡੀਓਜ਼ ਬਣਾਈਆਂ ਸਨ, ਜਿਹੜੀਆਂ ਖਬਰਾਂ ਕੀਤੀਆਂ ਸਨ, ਉਸ ਦੇ ਲਿੰਕ ਜਿਹੜੇ ਆ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤੇ ਗਏ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।